ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਤੁਹਾਡੇ ਬਹੁਤ ਸਾਰੇ ਜਿਹੜੇ ਕਮੈਂਟ ਮੈਨੂੰ ਆਉਂਦੇ ਪਏ ਸੀ ਵੀ ਤੁਹਾਡੀ ਫੈਮਿਲੀ ਦੀ support ਕਿੱਦਾਂ ਰਹੀ। ਕੱਲ੍ਹ ਆਪਣਾ ਵਲੌਗ ਸੀਗਾ ਵੀ ਆਪਣੀ ਜਿਹੜੀ ਸੋਸ਼ਲ ਮੀਡੀਆ ਦੀ ਜਿਹੜੀ ਜਰਨੀ ਆ, ਉਹ ਕਿੱਥੋਂ ਸ਼ੁਰੂ ਹੋਈ ਸੀ ਤੇ ਅੱਜ ਆ ਫੈਮਿਲੀ support. ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਵੀ ਫੈਮਿਲੀ ਜੇ ਸਪੋਰਟ ਕਰਦੀ ਆ ਤਾਂ ਹੀ ਆਪਾਂ ਇਸ ਕੰਮ ਦੇ ਵਿੱਚ ਆ ਸਕਦੇ ਹਾਂ। ਮੇਰੀ ਫੈਮਿਲੀ ਬਹੁਤ ਹੀ ਜ਼ਿਆਦਾ ਵਧੀਆ ਏ ਤੇ ਮੇਰਾ ਪਰਿਵਾਰ ਬਹੁਤ ਹੀ ਜ਼ਿਆਦਾ ਪਿਆਰਾ ਏ, ਬਹੁਤ ਹੀ ਸਪੋਰਟ ਕਰਨ ਵਾਲਾ ਏ। ਜੇ ਉਹਨਾਂ ਨੇ ਸਪੋਰਟ ਕੀਤੀ ਤਾਂ ਹੀ ਮੈਂ ਜਿਹੜਾ ਸੋਸ਼ਲ ਮੀਡੀਆ 'ਤੇ ਆ ਸਕੀ। ਸਭ ਤੋਂ ਪਹਿਲਾਂ ਜੀ ਮੈਨੂੰ ਸਭ ਤੋਂ ਵੱਧ ਸਪੋਰਟ ਮੇਰੇ ਹਸਬੈਂਡ ਦੀ ਆ ਤੇ ਜਿਨ੍ਹਾਂ ਨੇ ਮੈਨੂੰ ਅੱਜ ਤੱਕ ਨਹੀਂ ਇਸ ਚੀਜ਼ ਤੋਂ ਰੋਕਿਆ, ਕਿਉਂਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਕੰਮ ਤਾਂ ਸਿਰਫ ਕੰਮ ਵਾਂਗੂ ਹੀ ਲਿਆ ਜਾਵੇ, ਕਿਉਂਕਿ ਆਪਾਂ ਕੋਈ ਗਲਤ ਚੀਜ਼ ਨਹੀਂ ਅਪਲੋਡ ਕਰਨੀ ਜਾਂ ਆਪਾਂ ਕਿਸੇ ਨੂੰ ਗਲਤ ਗਲਤ ਨਹੀਂ ਦੱਸਣਾ ਕੋਈ ਵੀ, ਹੈ ਨਾ। ਜੇ ਆਪਣਾ ਕੰਮ ਕਰਨ ਦਾ ਤਰੀਕਾ ਸਹੀ ਆ, ਆਪਾਂ ਸਹੀ ਆ, ਤੇ ਆਪਾਂ ਕਿਸੇ ਵੀ ਥਾਂ 'ਤੇ ਜਾ ਕੇ ਕੰਮ ਕਰ ਸਕਦੇ ਹਾਂ। ਫਿਰ ਉਹ ਭਾਵੇਂ ਕਿਸੇ ਥਾਂ 'ਤੇ ਹੋਵੇ ਤੇ ਜਾਂ ਸੋਸ਼ਲ ਮੀਡੀਆ 'ਤੇ ਹੋਵੇ, ਉਹਨਾਂ ਦੀ ਸੋਚ ਇਹ ਆ ਤੇ ਉਹਨਾਂ ਦੀ ਸੋਚ ਨੂੰ ਹੀ ਲੈ ਕੇ ਮੈਂ ਅੱਗੇ ਵਧੀ ਹਾਂ। ਤੇ ਦੂਸਰੀ ਸਾਈਡ ਮੇਰਾ ਜਿਹੜਾ ਸਹੁਰਾ ਪਰਿਵਾਰ ਆ, ਬਹੁਤ ਹੀ ਵਧੀਆ ਏ। ਉਹਨਾਂ ਨੇ ਮੈਨੂੰ ਅੱਜ ਤੱਕ ਨਹੀਂ ਕੋਈ ਰੋਕ ਟੋਕ ਕੀਤੀ ਤੇ ਕਿਉਂਕਿ ਚੰਗੀ ਚੀਜ਼ ਦਾ ਮੈਸੇਜ ਦੇਣਾ ਕੋਈ ਵੀ ਗਲਤ ਗੱਲ ਨਹੀਂ ਹੁੰਦੀ। ਤੇ ਇਹੀ ਆਪਾਂ ਮੰਨ ਕੇ ਚੱਲੇ ਹਾਂ ਵੀ ਆਪਾਂ ਸੋਸ਼ਲ ਮੀਡੀਆ 'ਤੇ ਕੰਮ ਕਰਾਂਗੇ, ਕੋਈ ਵਧੀਆ ਹੀ ਸੁਨੇਹਾ ਲੋਕਾਂ ਨੂੰ ਦੇਵਾਂਗੇ ਤਾਂ ਜੋ ਲੋਕ ਸਾਡੇ ਨਾਲ ਜੁੜ ਸਕਣ। ਤੇ ਅੱਜ ਤੱਕ ਬਹੁਤ ਸਾਰੇ ਜਿਹੜੇ ਦੋਸਤ ਸਾਡੇ ਬਹੁਤ ਹੀ ਚੰਗੀ ਸੋਚ ਵਾਲੇ ਸਾਨੂੰ ਮਿਲੇ ਆ। ਕਈ ਕਈ ਵਾਰ ਇਵੇਂ ਦੇ ਕਮੈਂਟ ਵੀ ਆ ਜਾਂਦੇ ਆ ਜਿੱਥੇ ਸਾਨੂੰ ਵੀ ਕੁਝ ਸਿੱਖਣ ਨੂੰ ਮਿਲਦਾ ਏ। ਜ਼ਰੂਰੀ ਨਹੀਂ ਹਰ ਵਾਰੀ ਆਪਾਂ ਹੀ ਕੋਈ ਚੰਗੀ ਚੀਜ਼ ਅਪਲੋਡ ਕਰਦੇ ਹਾਂ। ਜਦੋਂ ਆਪਾਂ ਬਹੁਤ ਵਧੀਆ ਅਪਲੋਡ ਕਰਦੇ ਹਾਂ, ਇੱਦੂ ਵੀ ਚੰਗਾ ਆਪਾਂ ਨੂੰ ਬੈਕ ਮਿਲਦਾ ਏ, ਕਮੈਂਟ ਮਿਲਦੇ ਆ, ਜਿਹਦੇ ਤੋਂ ਅਸੀਂ ਜਦੋਂ ਕਮੈਂਟ ਰੀਡ ਕਰਦੇ ਹਾਂ, ਪੜ੍ਹਦੇ ਹਾਂ, ਤਾਂ ਸਾਨੂੰ ਬਹੁਤ ਵਧੀਆ ਲੱਗਦਾ ਏ। ਫੇਸਬੁੱਕ 'ਤੇ ਬਹੁਤ ਸਾਰੇ ਦੋਸਤ ਆਪਣੇ ਇਹੋ ਜਿਹੇ ਆ ਜੋ ਬਹੁਤ ਹੀ ਸਮਝਦਾਰ ਆ ਤੇ ਆਪਾਂ ਨੂੰ ਬਹੁਤ ਹੀ ਪਿਆਰੇ ਪਿਆਰੇ ਕਮੈਂਟ ਕਰਦੇ ਆ ਤੇ ਉਦੋਂ ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ। ਤੇ ਫੈਮਿਲੀ ਜੇ ਗੱਲ ਰਹਿ ਗਈ ਮੇਰੀ ਫੈਮਿਲੀ ਦੀ, ਤਾਂ ਮੈਨੂੰ ਬਹੁਤ ਹੀ ਜ਼ਿਆਦਾ ਸਪੋਰਟ ਕਰਦੀ ਆ। ਸਪੋਰਟ ਦੇ ਨਾਲ ਹੀ ਮੈਂ ਜਿਹੜਾ ਵੀਡੀਓ ਵਗੈਰਾ ਪਾ ਸਕਦੀ ਹਾਂ ਤੇ ਵੀਡੀਓ ਵੀ ਆਪਣੀਆਂ ਐਵੇਂ ਦੀਆਂ ਹੀ ਹੁੰਦੀਆਂ ਏ ਵੀ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਵੇਖ ਸਕਦੇ ਹਾਂ, ਵਿਚਾਰਧਾਰਾ ਵਾਲੀਆਂ ਵੀਡੀਓ ਹੁੰਦੀਆਂ ਏ। ਤੇ ਪਹਿਲਾਂ ਪਹਿਲਾਂ ਤਾਂ ਸਭ ਨੂੰ ਹੁੰਦਾ ਹੀ ਆ ਵੀ ਲੋਕ ਕੀ ਕਹਿਣਗੇ। ਜੇ ਲੋਕਾਂ ਦੀ ਗੱਲ ਕਰੀਏ ਤਾਂ ਹੁੰਦਾ ਹੀ ਆ ਵੀ ਉਹ ਲੋਕ ਮੈਨੂੰ ਕੀ ਕਹਿਣਗੇ। ਜਦੋਂ ਮੈਂ ਵੀਡੀਓ ਬਣਾਈ ਜਾਂ ਵੇਖਿਆ ਤਾਂ ਮੈਂ ਇੱਕ ਐਵੇਂ ਦੀ ਕੁੜੀ ਸੀ ਵੀ ਜਿਹਨੇ ਅੱਜ ਤੱਕ ਫੋਟੋ ਵੀ ਨਹੀਂ ਖਿੱਚੀ ਸੀਗੀ, ਪਰ ਇੰਨੀ ਕੁ ਸਪੋਰਟ ਮਿਲੀ ਆਪਦੀ ਫੈਮਿਲੀ ਦੇ ਵੱਲੋਂ, ਇੰਨਾ ਕੁ ਪਿਆਰ ਮਿਲਿਆ ਤੇ ਅੱਜ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕੀ ਹਾਂ ਤੇ ਇਹ ਆਪਣੀ ਪਰਿਵਾਰ ਦੀ ਸਪੋਰਟ ਦੇ ਨਾਲ ਹੀ ਆ। ਤੇ ਅੱਗੇ ਵੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਅੱਗੇ ਵੀ ਇੰਨੀ ਹੀ ਸਾਡੀ ਸਪੋਰਟ ਪਰਿਵਾਰ ਦੇ ਵਿੱਚ ਬਣਾਈ ਰੱਖੇ ਤੇ ਤਾਂ ਜੋ ਅਸੀਂ ਵਧੀਆ ਵਧੀਆ ਕੰਮ ਕਰ ਸਕੀਏ।
ਅਤੇ ਮੈਨੂੰ ਪਹਿਲਾਂ ਪਹਿਲਾਂ ਬਹੁਤ ਐਂ ਹੁੰਦਾ ਸੀਗਾ ਕਿ ਮੈਨੂੰ ਲੋਕ ਕੀ ਕਹਿਣਗੇ, ਮੈਂ ਇਹ ਕੰਮ ਨਹੀਂ ਕਰ ਸਕਦੀ, ਪਰ ਹੌਲੀ ਹੌਲੀ ਸਭ ਕੁਛ ਸਹੀ ਹੁੰਦਾ ਗਿਆ। ਮੈਂ ਇੱਕ ਦੋ ਵੀਡੀਓ ਅਪਲੋਡ ਕੀਤੀਆਂ ਜਿਹਦੇ ਉੱਤੇ ਮੈਂ ਵਿਚਾਰ ਬੋਲੇ, ਬੋਲ ਬੋਲ ਕੇ ਪਾਉਂਦੀ ਹੁੰਦੀ ਸੀ ਮੈਂ ਫੇਸਬੁੱਕ ਉੱਤੇ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ। ਤਾਂ ਉੱਥੇ ਮੈਨੂੰ ਦੋ ਕੁ ਕਮੈਂਟ ਬਹੁਤ ਵਧੀਆ ਆਏ ਅਤੇ ਫਿਰ ਮੈਨੂੰ ਇੱਕ ਕਿਸੇ ਨੇ ਸਮਝਾਇਆ ਵੀ, ਅਤੇ ਉਹ ਸਾਡੇ ਰਿਲੇਟਿਵ ਹੀ ਸੀਗੇ ਜਿਨ੍ਹਾਂ ਨੇ ਮੈਨੂੰ ਦੱਸਿਆ ਵੀ ਇੱਜ਼ਤ ਪੱਖੋਂ ਬੰਦਾ ਬਹੁਤ ਵਧੀਆ ਹੋਣਾ ਚਾਹੀਦਾ ਏ, ਕੰਮ ਜਿੱਥੇ ਮਰਜ਼ੀ ਕਰ ਲਏ, ਕੰਮ ਦਾ ਨਹੀਂ ਹੁੰਦਾ ਕੋਈ ਵੀ। ਇਹ ਵੀ ਚਲੋ ਇੱਕ ਕੰਮ ਹੀ ਆ, ਹੈ ਨਾ? ਜਦੋਂ ਆਪਾਂ ਵੀਡੀਓ ਵਗੈਰਾ ਪਹਿਲਾਂ ਬਣਾਉਂਦੇ ਹਾਂ, ਫਿਰ ਐਡਿਟ ਕਰਦੇ ਹਾਂ, ਫਿਰ ਅਪਲੋਡ ਕਰਦੇ ਹਾਂ, ਇਹ ਵੀ ਆਪਾਂ ਆਪਦਾ ਸਮਾਂ ਕੱਢ ਕੇ ਕੰਮ ਕਾਰ ਕਰਕੇ ਫਿਰ ਬਣਾਉਂਦੇ ਹਾਂ। ਅਤੇ ਜਦੋਂ ਆਪਾਂ ਇਹ ਕੰਮ ਕਰਨਾ ਹੀ ਆ ਤਾਂ ਜਿਵੇਂ ਮਰਜ਼ੀ ਕਰੋ, ਪਰ ਮੈਸੇਜ ਸਭ ਨੂੰ ਵਧੀਆ ਜਾਵੇ ਅਤੇ ਆਪ ਇੱਜ਼ਤ ਪੱਖੋਂ ਵਧੀਆ ਹੋਵੋ। ਤਾਂ ਇਹੀ ਗੱਲ ਮੇਰੇ ਦਿਮਾਗ ਦੇ ਵਿੱਚ, ਕਹਿੰਦੇ ਹੁੰਦੇ ਨਾ ਵੀ ਹਰੇਕ ਗੱਲ ਦਿਲ ਵਿੱਚ ਦੀ ਲੰਘ ਕੇ ਜਾਂਦੀ ਹੈ, ਅਤੇ ਇਹ ਗੱਲ ਮੇਰੇ ਦਿਲ ਅਤੇ ਦਿਮਾਗ ਉੱਤੇ ਬੈਠ ਗਈ। ਫਿਰ ਮੈਂ ਸੋਚ ਲਿਆ ਵੀ ਲੋਕ ਕੁਛ ਵੀ ਨਹੀਂ ਕਹਿਣਗੇ, ਜਦੋਂ ਚੰਗਾ ਕਰਾਂਗੇ ਫਿਰ ਕੁਛ ਨਹੀਂ ਕਹਿੰਦੇ ਹੁੰਦੇ, ਜੇ ਕੋਈ ਗਲਤ ਚੀਜ਼ ਪਾਵਾਂਗੇ ਤਾਂ ਫਿਰ ਹੀ ਕਹਿਣਗੇ। ਤਾਂ ਫਿਰ ਜਦੋਂ ਮੈਂ ਦੋ ਵੀਡੀਓ ਅਪਲੋਡ ਕੀਤੀਆਂ, ਉਹ ਇੰਨੀਆਂ ਵਧੀਆ ਚੱਲੀਆਂ, ਇੰਨੇ ਵਧੀਆ ਉਹਨਾਂ 'ਤੇ ਕਮੈਂਟ ਆਏ, ਤਾਂ ਫਿਰ ਮੈਨੂੰ ਮੋਟੀਵੇਸ਼ਨ ਜਿਹੀ ਮਿਲ ਗਈ ਵੀ ਹੁਣ ਮੈਂ ਕਰ ਸਕਦੀ ਹਾਂ, ਇਹ ਕੰਮ ਹੋ ਜੂਗਾ ਮੇਰੇ ਤੋਂ। ਅਤੇ ਇੰਨਾ ਕੁ ਜ਼ਿਆਦਾ ਪਿਆਰ, ਸਨਮਾਨ ਅਤੇ ਇੱਜ਼ਤ ਸਾਨੂੰ ਫੇਸਬੁੱਕ ਪਰਿਵਾਰ ਵੱਲੋਂ ਮਿਲਿਆ ਹੈ, ਫੇਸਬੁੱਕ ਫੈਮਿਲੀ ਵੱਲੋਂ ਮਿਲਿਆ ਹੈ, ਅਤੇ ਇਹੀ ਉਮੀਦ ਅਸੀਂ YouTube ਤੋਂ ਕਰਦੇ ਹਾਂ ਵੀ ਸਾਨੂੰ YouTube 'ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ, ਸਬਸਕ੍ਰਾਈਬ ਕਰੋ ਅਤੇ ਅੱਗੇ ਜ਼ਰੂਰ ਸਪੋਰਟ ਕਰੋ। ਅਤੇ ਧੰਨਵਾਦ ਆ ਜੀ ਸਾਰਿਆਂ ਦਾ। ਮੇਰੀ ਫੈਮਿਲੀ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ, ਸਭ ਤੋਂ ਸਪੋਰਟਿਵ ਪਰਸਨ ਮੇਰਾ ਹਸਬੈਂਡ ਆ। ਅਤੇ ਧੰਨਵਾਦ ਆ ਜੀ ਸਭ ਦਾ। ਬਹੁਤ ਵਧੀਆ ਪਰਿਵਾਰ ਮਿਲਿਆ ਤਾਂ ਹੀ ਜੋ ਅੱਜ ਆਪਾਂ ਇਸ ਮੁਕਾਮ 'ਤੇ ਪਹੁੰਚ ਸਕੇ ਹਾਂ। ਅਤੇ ਤੁਹਾਡਾ ਵੀ ਸਭ ਦਾ thank you. ਉਹਨਾਂ ਦੀ ਸਪੋਰਟ ਦੇ ਨਾਲ ਨਾਲ ਤੁਹਾਡੀ ਸਪੋਰਟ ਵੀ ਬਹੁਤ ਵਧੀਆ ਹੈ। ਧੰਨਵਾਦ ਜੀ ਸਾਰਿਆਂ ਦਾ, thank you. ਅਤੇ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।